Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ। ਅੱਜ ਫਿਰ ਇੱਕ ਸ਼ਾਨਦਾਰ ਜਾਨਦਾਰ video ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਅੱਜ ਦਾ ਟੌਪਿਕ ਹੈ ਕਨਸਟੀਪੇਸ਼ਨ। ਮੈਂ ਕਹਿੰਦਾ ਲੱਖਾਂ ਕਰੋੜਾਂ ਲੋਕਾਂ ਨੂੰ ਕਨਸਟੀਪੇਸ਼ਨ ਦੀ ਸਮੱਸਿਆ ਹੈ, ਖਾਸ ਕਰ ਅੱਜਕੱਲ ਯੰਗਸਟਰਸ ਕਨਸਟੀਪੇਸ਼ਨ, ਕਬਜ਼ ਦੇ ਇੰਨੇ ਸ਼ਿਕਾਰ ਹੋ ਗਏ ਹੈ। ਕਿਉਂ? ਕਿਉਂਕਿ ਬਾਹਰ ਦਾ ਖਾਣਾ ਬਹੁਤ ਪ੍ਰੈਫਰ ਕਰ ਰਹੇ ਹੈ। ਜਦੋਂ ਦੇਖੋ ਬਰਗਰ ਦੇ ਬਰਗਰ ਦੇ, ਪੀਜ਼ਾ ਦੇ, ਨੂਡਲ ਦੇ, ਮੋਮੋਜ਼। ਮੈਂ ਕਹਿੰਦਾ ਬਾਹਰ ਦਾ ਖਾਣਾ ਖਾ ਖਾ ਕੇ ਅੰਦਰ ਸਿਸਟਮ ਜਾਮ ਕਰ ਲਿਆ ਹੈ। ਔਰ ਖਾਣਾ ਬਰਗਰ ਗਰਮਾ ਗਰਮ ਔਰ ਉੱਪਰੋਂ ਪੀਣਾ ਠੰਡਾ ਠੰਡਾ ਕੋਲਡ ਡਰਿੰਕ, ਅੰਦਰ ਤਾਂ ਜਾਮ ਹੋਏਗਾ ਹੀ ਹੋਏਗਾ। ਔਰ ਜਿਹੜੇ ਸਾਡੇ ਥੋੜੇ ਜਿਹੇ ਵੱਡੇ ਬਜ਼ੁਰਗ ਹੈ, ਉਹਨਾਂ ਨੇ ਸ਼ਾਮ ਨੂੰ 4 ਵਜੇ 5 ਵਜੇ ਚਾਹ ਪੀਣੀ ਹੈ, ਨਾਲ ਬਿਸਕੁਟ ਖਾਣੇ, ਨਾਲ ਭੁਜੀਆ ਖਾਣਾ ਹੈ। ਆਹ ਵਾਹ ਬਈ ਵਾਹ, ਮਜ਼ਾ ਆ ਗਿਆ ਗਰਮਾ ਗਰਮ ਚਾਹ ਪੀ ਕੇ। ਲੇਕਿਨ ਪੇਟ ਫਿਰ ਜਾਮ ਹੋ ਗਿਆ, ਅਗਲੇ ਦਿਨ ਕਬਜ਼ ਦੀ ਸ਼ਿਕਾਇਤ। ਅੱਜ ਮੈਂ ਤੁਹਾਨੂੰ ਇੰਨਾ ਸ਼ਾਨਦਾਰ ਨੁਸਖਾ ਦੱਸਾਂਗਾ ਕਿ ਇੱਕੋ ਰਾਤ ਦੇ ਅੰਦਰ ਅੰਦਰ ਪੇਟ ਸਾਫ਼, ਕਮਾਲ ਦਾ। ਔਰ ਸਭ ਤੋਂ ਵੱਡੀ ਗੱਲ ਹੈ, ਆਦਤ ਨਹੀਂ ਪਏਗੀ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੈ, ਉਹ ਕਹਿੰਦੇ ਜੀ ਬਸ ਜੀ ਅਸੀਂ ਖਾ ਪੀ ਲੈਂਦੇ ਹਾਂ, ਰਾਤ ਨੂੰ ਜੀ 2 ਚਮਚੇ ਤ੍ਰਿਫਲੇ ਦੇ ਖਾ ਲਈਦੀ ਹੈ, ਜਾਂ ਇਹ ਚੂਰਨ ਬਾਬਾ ਜੀ ਦਾ ਕਿਸੇ ਦਾ ਖਾ ਲਈਦਾ, ਫਲਾਣੀ ਕੰਪਨੀ ਦੀ ਗੋਲੀ ਖਾ ਲਈਦੀ ਹੈ, ਇਹ ਕੈਪਸੂਲ ਖਾ ਲਈਦਾ। ਔਰ ਕੰਪਨੀਆਂ ਕਹਿੰਦੀਆਂ ਇਹ ਖਾ ਲੀਜੀਏ, ਆਦਤ ਨਹੀਂ ਪੜੇਗੀ, ਆਦਤ ਨਹੀਂ ਪੜੇਗੀ। ਸਾਰੀਆਂ ਆਦਤਾਂ ਪੈਂਦੀਆਂ, ਸਭ ਕੁਝ ਸਭ ਨੂੰ ਆਦਤ ਪੈਂਦੀ ਹੈ। ਕਿਉਂ? ਕਿਉਂਕਿ ਸਨਾ ਪੱਤੀ ਨਾਲ ਪਾਇਆ। ਸਨਾਈ ਪੱਤੀ ਜਿਸ ਆਈਟਮ ਚ ਪਾਣਗੇ, ਉਹਨੇ ਆਂਤੜੀਆਂ ਨੂੰ ਕਮਜ਼ੋਰ ਕਰਨਾ ਹੀ ਕਰਨਾ ਹੈ ਔਰ ਆਦਤ ਪਏਗੀ ਹੀ ਪਏਗੀ। ਇਸ ਕਰਕੇ ਚੂਰਨ, ਗੋਲੀ, ਕੈਪਸੂਲ ਸਭ ਛੱਡੋ। ਔਰ ਮੈਂ ਅੱਜ ਜਿਹੜਾ ਸ਼ਾਨਦਾਰ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਆਮ ਸੌਰੀ, ਉਹਨੂੰ ਅਪਣਾਓ, ਠੀਕ ਹੈ? ਔਰ ਇੱਕ ਚੀਜ਼ ਹੋਰ ਫਟਾਫਟ ਦੱਸ ਦਿੰਦਾ ਤਾਂ ਕਿ ਜਿਸ ਦਿਨ ਤੋਂ ਤੁਸੀਂ ਅਜ਼ਮਾਓਗੇ, ਜਿਸ ਦਿਨ ਤੋਂ ਅਪਣਾਓਗੇ, ਮੈਂ ਕਹਿੰਦਾ ਕਨਸਟੀਪੇਸ਼ਨ ਰਹੇਗੀ ਨਹੀਂ। ਕਿਆ ਚੀਜ਼? ਖਾਣਾ ਹਮੇਸ਼ਾ ਚਬਾ ਚਬਾ ਕੇ ਖਾਣਾ ਹੈ, ਜਦੋਂ ਵੀ ਖਾਣਾ ਹੈ। ਅਸਲ 'ਚ ਆਮ ਤੌਰ ਤੇ ਅਸੀਂ ਜਦੋਂ ਵੀ ਰੋਟੀ ਖਾਂਦੇ ਹਾਂ, ਜਦੋਂ ਵੀ ਖਾਣਾ ਖਾਂਦੇ ਹਾਂ, ਤੇ ਸਿੱਧਾ ਅਸੀਂ ਟੀਵੀ ਵੱਲ ਦੇਖਦੇ ਹਾਂ। ਉਹ ਬਾਈ ਟੀਵੀ ਲਗਾਓ, ਫਿਲਮ ਚੱਲ ਰਹੀ ਹੈ, ਉਹ ਬਾਈ ਢਿਸ਼ੁਮ, ਉਧਰ ਫਿਲਮ 'ਚ ਚੱਲ ਰਿਹਾ ਢਿਸ਼ੁਮ, ਉਧਰ ਸਾਰੀ ਸਾਡੇ ਆਂਤੜੀਆਂ 'ਚ ਔਰ ਪੇਟ 'ਚ ਢਿਸ਼ੁਮ ਚੱਲ ਰਹੀ ਹੁੰਦੀ ਹੈ। ਮੈਂ ਕਹਿੰਦਾ ਸਾਰਾ ਕੰਮ ਗੜਬੜ ਹੋ ਜਾਂਦਾ। ਖਾਣਾ ਸ਼ਾਂਤ ਹੋ ਕੇ ਖਾਓ, ਬੜੇ ਆਰਾਮ ਨਾਲ ਚਬਾ ਚਬਾ ਕੇ ਖਾਓ, ਖਾਣੇ ਨੂੰ ਪੂਰੀ ਖਿਚੜੀ ਬਣਾ ਕੇ ਅੰਦਰ ਭੇਜੋ। ਯਾਨੀ ਜਿਹੜੀ ਆਂਤ ਦਾ ਕੰਮ ਹੈ ਨਾ, ਉਹ ਆਂਤ ਹੀ ਕਰੇ। ਅਗਰ ਆਂਤ ਦਾਂਤ ਦਾ ਕੰਮ ਕਰਨ ਲੱਗ ਗਈ ਤੇ ਫਿਰ ਸਮਝੋ ਗੜਬੜ ਹੈ, ਠੀਕ ਹੈ? ਤੇ ਖਾਣਾ ਜਦੋਂ ਚਬਾ ਚਬਾ ਕੇ ਖਿਚੜੀ ਬਣ ਕੇ ਅੰਦਰ ਜਾਏਗਾ ਨਾ, ਉਹਨੂੰ ਅੱਗੇ ਧੱਕਣ 'ਚ ਦਿੱਕਤ ਨਹੀਂ ਆਏਗੀ ਔਰ ਕਬਜ਼ ਕਦੀ ਜ਼ਿੰਦਗੀ 'ਚ ਨਹੀਂ ਹੋਏਗੀ। ਲੇਕਿਨ ਉਸ ਦੇ ਬਾਵਜੂਦ ਜਿਨ੍ਹਾਂ ਨੂੰ ਇਹ ਤਕਲੀਫ ਹੈ, ਫਾਰਮੂਲਾ ਦੱਸਣ ਜਾ ਰਹੇ ਹਾਂ। ਕੈਮਰਾ ਥੋੜਾ ਨੀਚੇ ਕਰੋ ਔਰ ਸਾਡੇ ਵਿਊਅਰਸ ਨੂੰ ਇੱਕ ਵਾਰ ਦਿਖਾਓ ਕਿ ਬੜਾ ਆਸਾਨ ਔਰ ਜ਼ਬਰਦਸਤ ਨੁਸਖਾ ਕਿਆ ਹੈ, ਤਾਂ ਕਿ ਪਹਿਲੀ ਰਾਤ ਦੇ ਵਿੱਚ ਹੀ ਇਹ ਕਮਾਲ ਕਰਦੇ। ਸਮਝ ਗਏ ਹੋਗੇ ਤੁਸੀਂ। ਸਭ ਤੋਂ ਪਹਿਲੀ ਚੀਜ਼ ਹੈ ਜੀ ਗੁਲੂਕੰਦ, ਠੀਕ ਹੈ? ਗੁਲਾਬ ਦੇ ਫੁੱਲਾਂ ਦੇ ਨਾਲ ਬਣੀ ਹੋਈ ਆਈਟਮ ਹੈ, ਬਹੁਤ ਮਿੱਠੀ ਹੁੰਦੀ ਹੈ। ਇਸ ਨੁਸਖੇ ਨੂੰ ਡਾਇਬੀਟਿਕ ਜੋ ਪੇਸ਼ੈਂਟਸ ਹੈ ਉਹ ਨਹੀਂ ਲੈ ਸਕਦੇ। ਇਸ ਤੋਂ ਪਹਿਲਾਂ ਵੀ ਮੈਂ ਇੱਕ video ਪਾਇਆ ਸੀਗਾ, ਉਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਜਿਹਨਾਂ ਨੂੰ ਡਾਇਬੀਟੀਜ਼ ਹੈ ਉਹ ਕਿਸ ਤਰ੍ਹਾਂ ਕਿਹੜੇ ਫਾਰਮੂਲੇ ਦਾ ਇਸਤੇਮਾਲ ਕਰਨ। ਇਹ ਹੈਗਾ ਜੀ ਗੁਲੂਕੰਦ, ਠੀਕ ਹੈ? ਦੂਸਰੀ ਚੀਜ਼ ਹੈ ਜੀ ਮੋਟੀ ਸੌਂਫ, ਠੀਕ ਹੈ? ਮੋਟੀ ਸੌਂਫ ਹਰੀ ਵਾਲੀ ਜਿਹੜੀ ਅਸੀਂ ਅਚਾਰ ਚ ਪਾਉਂਦੇ ਹਾਂ, ਰਾਈਟ?
ਔਰ ਤੀਸਰੀ ਚੀਜ਼ ਹੈ ਜੀ ਇੱਕ ਗਿਲਾਸ ਦੁੱਧ, ਠੀਕ ਹੈ। ਹੁਣ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜਿਹੜੀ ਮੋਟੀ ਸੌਂਫ ਹੈ ਨਾ ਜੀ, ਇਹਨੂੰ ਪੀਸ ਲਓ। ਪੀਸ ਕੇ ਇਹਨੂੰ ਪਾਊਡਰ ਬਣਾ ਲਓ। ਇਹ ਜਿਸ ਤਰ੍ਹਾਂ ਮੈਂ ਇਹ ਪਾਊਡਰ ਬਣਾਇਆ, ਠੀਕ ਹੈ, ਇਹ ਪਾਊਡਰ ਬਣ ਗਿਆ ਜੀ, ਠੀਕ ਹੈ। ਔਰ ਇਹ ਜਿਹੜੀ ਕੁਆਂਟੀਟੀ ਕਿੰਨੀ ਲੈਣੀ ਹੈ, ਇਹ ਦੱਸਦਾ, ਠੀਕ ਹੈ। ਗੌਰ ਨਾਲ ਸੁਣਨਾ, ਬਾਅਦ ਚ ਤੁਸੀਂ <laughs> ਕਮੈਂਟ ਬਾਕਸ 'ਚ ਨਹੀਂ ਪਾਣਾ ਕਿ ਕਿੰਨਾ ਕਿੰਨਾ ਕਿਹਾ ਸੀਗਾ। ਗੌਰ ਨਾਲ ਸੁਣਿਓ। ਇਹ ਜਿਹੜਾ ਗੁਲਕੰਦ ਹੈ, ਇਹ ਲੈਣਾ ਆਪਾਂ 200 ਗ੍ਰਾਮ, ਠੀਕ ਹੈ, ਤੇ ਸੌਂਫ ਦਾ ਪਾਊਡਰ ਲੈਣਾ 25 ਗ੍ਰਾਮ, ਠੀਕ ਹੈ। 25 ਗ੍ਰਾਮ ਸੌਂਫ ਦੇ ਪਾਊਡਰ ਨੂੰ ਆਪਾਂ 200 ਗ੍ਰਾਮ ਗੁਲੂਕੰਦ ਦੇ ਅੰਦਰ ਮਿਕਸ ਕਰ ਲੈਣਾ। ਮਿਕਸ ਕਰਕੇ ਇਹਨੂੰ ਇੱਕ ਡੱਬੇ ਦੇ ਅੰਦਰ ਪਾ ਕੇ ਆਪਾਂ ਸਟੋਰ ਕਰਕੇ ਰੱਖ ਲੈਣਾ ਔਰ ਰਾਤ ਨੂੰ ਸੌਂਦਿਆਂ ਹੋਇਆਂ ਇੱਕ ਚਮਚਾ ਭਰ ਕੇ, ਜਿਹੜਾ ਮਿਕਸ ਕੀਤਾ ਹੈ ਸੌਂਫ ਔਰ ਇਹਦਾ, ਠੀਕ ਹੈ, ਇਹਦਾ ਇੱਕ ਚਮਚਾ ਭਰ ਕੇ ਤੁਸੀਂ ਖਾ ਲਓ ਔਰ ਉੱਪਰੋਂ ਗੁਨਗੁਨਾ ਦੁੱਧ ਪੀ ਲਓ, ਠੀਕ। ਮੈਂ ਕਹਿੰਦਾ ਜੀ ਇੰਨਾ ਜ਼ਬਰਦਸਤ ਫਾਰਮੂਲਾ ਹੈ ਕਿ ਜੇ ਬਹੁਤ ਤਕਲੀਫ ਹੈ ਨਾ, ਇਹ ਇੱਕੋ ਰਾਤ ਦੇ ਅੰਦਰ ਅੰਦਰ ਕਮਾਲ ਕਰ ਦੇਗੀ। ਕਿਸੇ ਬੱਚੇ ਨੂੰ ਤਕਲੀਫ ਹੈ, 5-6 ਸਾਲ ਦਾ ਬੱਚਾ ਹੈ, 1/4 ਚਮਚ ਦੇ ਦਿਓ। 10-12 ਸਾਲ ਦਾ ਬੱਚਾ ਹੈ, ਅੱਧਾ ਚਮਚਾ ਦੇ ਦਿਓ। 18 ਸਾਲ ਤੋਂ ਉੱਪਰ ਹੈ, ਇੱਕ ਚਮਚਾ ਭਰ ਕੇ ਲੈ ਲਓ, ਕਮਾਲ ਕਰ ਦੇਗਾ। ਔਰ ਅੱਛੀ ਗੱਲ ਇਹ ਹੈ ਕਿ ਆਦਤ ਨਹੀਂ ਪਏਗੀ। ਔਰ ਜੇ ਸੱਚਮੁੱਚ ਤੁਸੀਂ ਖਾਣਾ ਚਬਾ ਚਬਾ ਕੇ ਖਾਣਾ ਸ਼ੁਰੂ ਕਰਤਾ ਨਾ, ਇਸ ਫਾਰਮੂਲੇ ਦੀ ਵੀ ਲੋੜ ਨਹੀਂ ਪਏਗੀ ਜੀ। ਇੰਨੀ ਗਜਬ ਦੀ ਚੀਜ਼ ਦੱਸ ਰਹੇ ਹਾਂ। ਔਰ ਜੇ ਕਿਤੇ ਚਬਾ ਚਬਾ ਕੇ ਖਾਣੇ ਖਾਣ ਦੇ ਨਾਲ ਕਦੀ ਇਹ ਲੈ ਲਿਆ ਹਫਤੇ 'ਚ ਇੱਕ ਦੋ ਵਾਰ, ਤਿੰਨ ਵਾਰ, ਪੇਟ ਹਮੇਸ਼ਾ ਸਾਫ਼ ਰਹੇਗਾ, ਗਾਰੰਟੀ। ਨਾ ਕਦੀ ਗੈਸ ਚੜੇਗੀ, ਨਾ ਚੱਕਰ ਆਣਗੇ, ਨਾ ਸਿਰ ਦਰਦ ਹੋਏਗਾ, ਨਾ ਪੇਟ ਦਰਦ ਹੋਏਗਾ, ਨਾ ਅਫਾਰਾ ਹੋਏਗਾ, ਕੁਝ ਨਹੀਂ ਹੋਏਗਾ। ਸਾਰੀਆਂ ਚੀਜ਼ਾਂ ਦਾ ਨਿਚੋੜ ਮੈਂ ਤੁਹਾਨੂੰ ਇਹ ਸਿਰਫ ਦੋ ਚੀਜ਼ਾਂ 'ਚ ਦੱਸਤਾ, ਠੀਕ ਹੈ। ਤੇ ਇਸ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਰੀ ਦੁਨੀਆ ਦਾ ਭਲਾ ਹੋ ਸਕੇ, ਸਭ ਦਾ ਫਾਇਦਾ ਹੋ ਸਕੇ। ਔਰ ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਕੀਤੇ ਬਗੈਰ ਨਾ ਜਾਣਾ ਤਾਂ ਕਿ ਅਗਲਾ ਵੀਡੀਓ ਜਿਹੜਾ ਬੜਾ ਸ਼ਾਨਦਾਰ ਆ ਰਿਹਾ ਹੈ ਤੁਹਾਡੇ ਤੱਕ ਤੁਰੰਤ ਤੁਰੰਤ ਪਹੁੰਚ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.